ਕੀ ਸਾਨੂੰ ਪਤਾ ਲੱਗਾ ਸਾਡਾ ਭਰਾ ਨਰੇਸ਼ ਤਨੇਜਾ ਜੋ ਕਹਿੰਦੇ ਕਾਫੀ ਬਿਮਾਰ ਚੱਲਦੇ ਪਏ ਨੇ, ਢਿੱਲੇ ਨੇ ਤੇ ਚਿਕਨ ਗੁਨੀਆ ਦੀ ਜੋ ਬਿਮਾਰੀ ਹੈ ਉਸ ਤੋਂ ਪੀੜਤ ਨੇ ਤੇ ਕਾਫੀ ਭਿਅੰਕਰ ਬਿਮਾਰੀ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਆ ਭਰਾ ਜੀ ਨੇ ਆਪਣੇ। ਹਾਂਜੀ ਵੀਰ ਜੀ, ਕੀ ਹਾਲ ਨੇ ਹੁਣ?
ਹੁਣ ਦੁਬਾਰਾ ਤੇ ਹੱਡੀਆਂ ਦੇ ਆਪਣਾ ਜੋੜਾਂ 'ਚ ਬਹੁਤ ਦਰਦ ਹੈ।
ਹੂੰ। ਟੈਸਟ ਕਰਵਾਏ ਨੇ ਤੁਸੀਂ?
ਟੈਸਟ ਕਰਵਾਏ ਨੇ, ਰਿਪੋਰਟਾਂ ਸਭ ਕੁਝ ਤਿਆਰ ਹੈ ਜੀ ਆਪਣੇ ਕੋਲ।
ਕੀ ਆਇਆ ਟੈਸਟ 'ਚ?
ਇੱਕ ਤਾਂ ਮੈਂ ਸੈੱਲ ਕੱਢੇ ਹੋਏ ਨੇ ਜੀ ਤੇ ਚਿਕਨ ਗੁਨੀਆ ਦੱਸਿਆ ਗਿਆ ਸਾਨੂੰ।
ਜੀ। ਚਿਕਨ।
ਸਰਕਾਰੀ ਹਸਪਤਾਲ 'ਚ ਗਏ ਸੀ, ਉਹਨਾਂ ਨੇ ਸਾਨੂੰ ਦਵਾਈਆਂ ਦਿੱਤੀਆਂ ਨੇ ਤੇ ਆਪਣੇ ਕਹਿੰਦੇ ਰੈਸਟ ਕਰੋ ਸਭ ਤੋਂ ਬਾਅਦ ਤੇ ਹਫਤਾ ਲੱਗਦਾ ਇਹਨੂੰ।
ਹੂੰ। ਹਫਤਾ ਲੱਗੇਗਾ ਜੀ।
ਪਰ ਐਮਰਜੈਂਸੀ 'ਚ ਜਿਹੜੀ ਸੇਵਾਵਾਂ ਨੇ ਉਹ ਹਾਲੇ ਤੱਕ ਕਿਸੇ ਨੂੰ ਨਹੀਂ ਮਿਲੀਆਂ ਨਹੀਂ।
ਕਿਵੇਂ ਕਿਵੇਂ ਦੁਬਾਰਾ ਦੱਸੋ ਜੀ। ਐਮਰਜੈਂਸੀ
ਅਬ ਜਿਹੜੀ ਐਮਰਜੈਂਸੀ ਸੇਵਾਵਾਂ ਨੇ ਕਿਸੇ ਨੂੰ ਨਹੀਂ ਮਿਲ ਰਹੀਆਂ।
ਨਹੀਂ ਮਿਲਦੀਆਂ ਪਈਆਂ?
ਨਾ।
ਕਾਰਨ?
ਮੈਂ ਐਸ ਐਮ ਨੂੰ ਫੋਨ ਕੀਤਾ ਵੀ ਇਹੀ ਗੱਲ ਕਿਹਾ ਵੀ ਜਿਹੜਾ ਛਿੜਕਾਅ ਹੈ ਦਵਾਈਆਂ ਦਾ ਉਹ ਕੀਤਾ ਜਾਵੇ ਨਾਲੀਆਂ ਦੇ ਵਿੱਚ ਜਾਂ ਫਿਰ ਜਾਂ ਫੌਜ ਹੈ ਉਹ ਵੀ ਕੀਤੀ ਜਾਵੇ। ਉਹਦਾ ਜਵਾਬ ਹੈ, ਸਾਡਾ ਕੋਈ ਫਰਕ ਨਹੀਂ ਬਣਦਾ।
ਐਸਐਮਓ ਸਾਹਿਬ ਨੇ ਕਿਹਾ ਵੀ ਸਾਡਾ ਕੋਈ ਫਰਜ਼ ਨਹੀਂ ਬਣਦਾ?
ਨਾ, ਕੋਈ ਫਰਕ ਨਹੀਂ ਬਣਦਾ।
ਕਾ- ਕਿਉਂ ਨਹੀਂ ਬਣਦਾ ਉਹਨਾਂ ਦਾ ਫਰਜ਼?
ਕਹਿੰਦਾ ਛੁੱਟੀ ਹੈ।
ਅੱਛਾ, ਦੁਸਹਿਰੇ ਕਰਕੇ ਵੀ ਅੱਜ ਛੁੱਟੀ ਹੈ।
ਛੁੱਟੀ ਹੈ।
ਤੇ ਫਿਰ ਇਹਦਾ ਹੱਲ ਕੀ ਹੋਵੇਗਾ?
ਕਹਿੰਦਾ ਕਹਿੰਦਾ ਸਾਨੂੰ ਕੱਲ੍ਹ ਆ ਕੇ ਮਿਲੋ।
ਹੂੰ।
ਉਹ ਸਾਡਾ ਕੀ ਫਰਜ਼ ਬਣਦਾ ਸੀ? ਮਤਲਬ ਮਰੀਜ਼ ਹਾਂ ਅਸੀਂ, ਅਸੀਂ ਕਿਉਂ ਮਿਲੀਏ?
ਬਿਲਕੁਲ ਜੀ, ਬਿਲਕੁਲ।
ਜਦ ਕਿ ਉਹਨਾਂ ਉਹ ਤਨਖਾਹ ਲੈਂਦੇ ਨੇ, ਦੋ ਦੋ ਲੱਖ ਰੁਪਏ ਲੈਂਦੇ ਨੇ, ਉਹ ਸਰਕਾਰ ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਅਸੀਂ ਜਾ ਕੇ ਚੈੱਕ ਕਰੀਏ ਕੀ ਗੱਲਬਾਤ ਹੈ ਕੀ ਨਹੀਂ।
ਹੂੰ। ਹੂੰ। ਹੂੰ।
ਜੇ ਇੰਨਾ ਐ- ਅਸੀਂ ਦੋ ਮਰੀਜ਼ ਹਾਂ, ਸ਼ਾਇਦ ਇਹਦੇ ਮੇਰੇ ਕੋਲ ਹਜ਼ਾਰਾਂ ਮਰੀਜ਼- ਮਰੀਜ਼ ਹੋਣ।
ਹੂੰ। ਬਿਲਕੁਲ ਜੀ।
ਸਰਕਾਰ ਦਾ ਕੋਈ ਵੀ ਫੈਸਿਲਿਟੀ ਨਹੀਂ ਮਿਲ ਰਹੀ। ਇਹ ਸਰਾਸਰ ਗਲਤ ਹੈ, ਸਰਕਾਰ ਨੂੰ ਸੋਚਣਾ ਚਾਹੀਦਾ।
ਹੂੰ।
ਜੇ ਅਗਰ ਮਰੀਜ਼ ਹੀ ਮਰਨਗੇ ਤਾਂ ਵੋਟਾਂ ਕਿੱਥੋਂ ਲੈ ਲੈਣਗੇ ਸਾਡੇ ਕੋਲੋਂ?
ਜੀ ਜੀ।
ਕਾਰਨ ਕੀ ਹੁੰਦਾ? ਮੰਨ ਲਓ ਤੁਸੀਂ ਸਰੀਰ ਦੇ ਵਿੱਚ ਜੋੜਾਂ ਦਾ ਦਰਦ ਹੋ ਜਾਂਦਾ ਹੈ, ਬੁਖਾਰ ਹੁੰਦਾ, ਤੁਸੀਂ ਤੁਰ ਨਹੀਂ ਸਕਦੇ, ਤੁਹਾਨੂੰ ਲੇਟਣਾ ਪਊਗਾ।
ਹੂੰ। ਹੂੰ।
ਜੇ ਗਰਮੀ ਤੁਹਾਨੂੰ ਲੱਗਦੀ ਹੈ ਤਾਂ ਸਰੀਰ ਦੇ ਵਿੱਚ ਖਾਰਸ਼ ਹੋ ਜੂਗੀ ਬਹੁਤ ਜ਼ਿਆਦਾ। ਉਹ ਇੰਨੀ ਤੜਪਾ ਦਿੰਦੀ ਹੈ ਬੰਦੇ ਨੂੰ ਵੀ ਜੇ ਉਹ ਕਹਿੰਦਾ ਵੀ ਮੈਂ ਤਾਂ ਗਿਆ ਬਸ। ਇਹ ਹਾਲਾਤ ਨੇ।
ਇਸ ਸਮੇਂ ਆਪਣੇ ਘਰ 'ਚ ਕਿੰਨੇ ਜਾਣੇ ਬਿਮਾਰੀ ਤੋਂ ਪੀੜਤ ਨੇ?
ਦੋ ਜਣੇ ਜੀ, ਇੱਕ ਮੰਜੂ ਰਾਣੀ ਹੈ ਤੇ ਨਰੇਸ਼ ਕੁਮਾਰ ਹੈ।
ਤੁਸੀਂ ਵੇਖ ਸਕਦੇ ਹੋ ਦੋਨੇ ਹੀ ਨਰੇਸ਼ ਭਰਾ ਤੇ ਉਹਨਾਂ ਦੀ ਜੋ ਵਾਈਫ ਹਨ, ਇਹ ਬਿਮਾਰੀ ਤੋਂ ਪੀੜਤ ਹਨ। ਦੇਖ ਸਕਦੇ ਹੋ ਬੋਤਲ ਲਾਈ ਹੈ ਘਰ ਤੇ ਐਸਐਮਓ ਸਾਹਿਬ ਨੂੰ ਫੋਨ ਕਰਿਆ, ਉਹਨਾਂ ਨੇ ਕਿਹਾ ਵੀ ਮੇਰੀ ਕੋਈ ਡਿਊਟੀ ਨਹੀਂ ਹੈਗੀ, ਜੇ ਦਵਾਈ ਬਣਦੀ ਤੁਸੀਂ ਦਵਾਈ ਲਿਜਾ ਸਕਦੇ ਹੋ। ਬਾਕੀ ਕਹਿੰਦੇ ਅੱਜ ਦੁਸਹਿਰੇ ਦਾ ਤਿਉਹਾਰ ਹੈ ਵੀ ਅੱਜ ਨਹੀਂ ਮੈਂ ਆ ਸਕਦਾ। ਜਦੋਂ ਐਵੇਂ ਦੀਆਂ ਬਿਮਾਰੀਆਂ ਨਾਲ ਸਾਨੂੰ ਨਜਿੱਠਣਾ ਪੈ ਜਾਵੇ ਜਾਂ ਅਸੀਂ ਐਵੇਂ ਦੀਆਂ ਬਿਮਾਰੀਆਂ ਤੋਂ ਗ੍ਰਸਤ ਹੋਈਏ ਤੇ ਸਾਨੂੰ ਡਾਕਟਰ ਤੋਂ ਬਿਨਾਂ ਹੋਰ ਕੋਈ ਸਹਾਰਾ ਨਹੀਂ ਮਿਲਦਾ। ਤੇ ਉਹਨਾਂ ਨੇ ਵੀ ਹੱਥ ਖੜ੍ਹੇ ਕਰ ਦਿੱਤੇ ਜਿਨ੍ਹਾਂ ਦੀ ਤਨਖਾਹਾਂ ਬਹੁਤ ਜ਼ਿਆਦਾ ਹਨ, ਪਰ ਛੋਟੀ ਛੋਟੀਆਂ ਜੋ ਆਪਣੇ ਤਿਉਹਾਰ ਚੱਲਦੇ ਰਹਿੰਦੇ ਨੇ, ਦਿਨ ਤਿਉਹਾਰ, ਉਹਨਾਂ ਦੇ ਵਿੱਚ ਬਿਜੀ ਹੋਣ ਕਰਕੇ, ਛੁੱਟੀਆਂ ਹੋਣ ਕਰਕੇ ਉਹ ਪੱਲਾ ਝਾੜ ਲੈਂਦੇ ਹਨ ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਤੁਸੀਂ ਵੇਖ ਸਕਦੇ ਹੋ ਇਹ ਭਰਾ ਵੀ ਆਪਣਾ ਐਕਟਿਵ ਰਹਿੰਦਾ ਹਰ ਸਮੇਂ ਖਬਰ ਦੇਣ ਵਿੱਚ, ਚੰਗੇ ਚੰਗੇ ਸੁਝਾਅ ਵਿੱਚ, ਤੇ ਅੱਜ ਇਹਦੇ ਨਾਲ ਹੀ ਐਵੇਂ ਦੇ ਵਾਪਰਦੇ ਪਏ ਨੇ ਕੰਮ, ਜੋ ਕਿ ਆਮ ਬੰਦੇ ਨਾਲ ਕੀ ਹੋਵੇਗਾ। ਜੇ ਆਪਾਂ ਕਿਸੇ ਹੋਰ ਬੰਦੇ ਨਾਲ ਗੱਲ ਕਰੀਏ, ਜਿਸ ਬੰਦੇ ਨੂੰ ਨਹੀਂ ਪਤਾ ਕਾਨੂੰਨ ਦਾ ਜਾਂ ਪੜ੍ਹਿਆ ਲਿਖਿਆ ਨਹੀਂ ਹੈਗਾ, ਉਸ ਨੂੰ ਤੇ ਮੰਨਿਆ ਵੀ ਹਾਂ ਡਾਕਟਰ ਕਹਿ ਦਿੰਦੇ ਨੇ, ਪਰ ਇਹ ਵੀਰ ਦਾ ਆਉਣਾ ਜਾਣਾ ਹਰ ਕਿਤੇ ਹੀ ਹੈ। ਪਰ ਇਹ ਦੇਖ ਦੇਖ ਸਕਦੇ ਹੋ ਤੁਸੀਂ, ਛੋਟਾ ਜਿਹਾ ਬੱਚਾ ਹੈ ਤੇ ਦੋਨੇ ਪਰਿਵਾਰ ਦੇ ਜੀ ਹਨ, ਦੋਵੇਂ ਹੀ ਬਿਮਾਰੀ ਤੋਂ ਪੀੜਤ ਹਨ। ਸੋ ਅਸੀਂ ਹੁਣ ਐਸਐਮਓ ਸਾਹਿਬ ਕੋਲ ਜਾਵਾਂਗੇ ਤੇ ਹਸਪਤਾਲ ਦੇਖ ਕੇ ਆਵਾਂਗੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।